ਤੁਕਹਿ ਤੁਸੀਂ ਤੇ ਮੈਂ ਖਾਂਜ ਸਪਾਲ ਸਿੰਘ ਸੰਦੂ ਲੁਧਿਆਣਾ ਦੇ ਵਿੱਚ ਇੱਕ ਇੱਕ ਵੱਡੀ ਵਾਰਦਾਤ ਵਾਪਰੀ ਹੈ ਤੋਂ ਅੰਦਾਜ਼ ਦੀ ਕਿ ਨਿਸ਼ਾਨ ਸਾਹਿਬ ਦਾ ਚੂੜਾ ਬਦਲਣ ਲੱਗਿਆ ਇੱਕ ਵੱਡੀ ਘਟਨਾ ਵਾਪਰੀ ਹੈ ਜਿਸ ਦੇ ਵਿੱਚ ਇੱਕ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ ਕਰੰਟ ਲੱਗਾ ਹੈ ਔਰ ਤਿੰਨ ਜਣੇ ਅਜੇ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਦਸੇ ਜਾ ਰਹੇ ਨੇ ਵੱਡੀ ਘਟਨਾ ਵਾਪਰੀ ਹੈ ਆ ਗੁਰਦੁਆਰਾ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਦਾ 8ਵੀਂ ਪਾਸ਼ਾਹੀ ਦਾ ਇੱਕ ਗੁਰਦੁਆਰਾ ਸੀ ਧਰਮਪੁਰਾ ਲੁਧਿਆਣਾ ਦੇ ਵਿੱਚ ਜਿੱਥੇ ਅੱਜ ਇਹ ਸੇਵਾ ਚੱਲ ਰਹੀ ਸੀਗੀ ਚੂਲਾ ਬਦਲਣ ਦੀ ਨਿਸ਼ਾਨ ਸਾਹਿਬ ਦਾ ਚੂਲਾ ਬਦਲਿਆ ਜਾਣਾ ਸੀਗਾ ਔਰ ਚਾਰ ਸੇਵਾਦਾਰ ਜੁੜੇ ਇਸ ਕੰਮ ਵਾਸਤੇ ਲੱਗੇ ਕੋਈ ਸੀਗੀ ਔਰ ਜਦੋਂ ਚੂਲਾ ਬਦਲਿਆ ਗਿਆ ਔਰ ਉਸ ਸਮੇ ਤੁਹਾਨੂੰ ਦੱਸਦੇ ਕਿ ਜੋ ਪਾਈਪ ਸੀਗਾ ਉਹ ਤਾਰਾਂ ਦੇ ਨਾਲ ਟੱਚ ਹੋ ਗਿਆ ਜਿਸ ਕਰਕੇ ਨਿਸ਼ਾਨ ਸਾਹਿਬ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਰੰਟ ਆ ਜਾਂਦਾ ਔਰ ਕਰੰਟ ਆਉਣ ਦੀ ਕਰਕੇ ਇੱਕ ਸੇਵਾਦਾਰ ਜਿਹੜਾ ਚੂਲਾ ਬਦਲ ਰਿਹਾ ਸੀ ਉਸ ਦੀ ਮੌਤ ਹੋ ਚੁੱਕੀ ਹੈ ਔਰ ਬਾਕੀ ਦੇ ਤਿੰਨ ਲੋਕ ਜਿਹੜੇ ਨੇ ਉਹ ਜਕਦੀ ਦੱਸਿਆ ਰਿਹਾ ਇਸ ਪਤੀਕ ਨਵਾ ਪ੍ਰਿ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਚੂੜਾ ਬਦਲਦੇ ਸਮੇਂ ਇਹ ਵੱਡੀ ਘਟਨਾ ਵਾਪਰੀ ਹੈ ਇੱਕ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ ਜਦ ਕਿ ਤਿੰਨ ਸੇਵਾਦਾਰ ਜਿਹੜੇ ਐ ਉਹ ਗੰਭੀਰ ਹਾਲਤ ਦੇ ਵਿੱਚ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਉਹਨਾਂ ਦਾ ਇਲਾਜ ਵੀ ਚੱਲ ਰਿਹਾ ਹੈ ਇਸ ਖਬਰ ਤੇ ਵਧੇਰੇ ਜਾਣਕਾਰੀ ਲੈਣੇ ਆ ਮੇਰੇ ਨਾਲ ਮੇਰੇ ਸਹਿਯੋਗੀ ਨਰਿੰਦਰ ਜੁੜੇ ਹੋਏ ਨੇ ਲੁਧਿਆਣਾ ਤੋਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਇਹ ਪੂਰੀ ਘਟਨਾ ਕਿਵੇਂ ਵਾਪਰੀ ਜਦੋਂ ਨਿਸ਼ਾਨ ਸੱਬ ਬਦਲਿਆ ਜਾਣਾ ਸੀ ਨਵਾਂ ਚੜਾਇਆ ਜਾਣਾ ਸੀ ਤਾਂ ਫਿਰ ਤਾਰਾਂ ਦੇ ਨਾਲ ਟੱਚ ਕਿਵੇਂ ਹੋ ਗਿਆ ਕਰੰਟ ਕਿਵੇਂ ਆ ਜਾਂਦਾ ਤਾਂ ਉਹ ਮੌਕੇ ਤੇ ਮੌਜੂਦ ਹੈਗੇ ਨਹੀਂ ਤਾਂ ਨਰਿੰਦਰ ਜੀ ਇਹ ਪੂਰੀ ਘਟਨਾ ਦੇ ਬਾਰੇ ਵਿੱਚ ਜਰੂਰ ਜਾਣਕਾਰੀ ਦਿਓ ਕਿ ਸਾਰੀ ਗੁਰੂ ਘਰ ਦੇ ਵਿੱਚ ਅੱਜ ਘਟਨਾ ਕਿਵੇਂ ਵਾਪਰੀ ਹੈ ਆ ਬੰਤੇ ਦੇਖੋ ਅੱਜ ਸੰਗਰਾਂਦ ਦਾ ਮਹੀਨਾ ਹੋਇਆ ਹੈਗਾ ਵਾ ਤਾਂ ਗੁਰਦੁਆਰਾ ਸਾਹਿਬ ਦੇ niche ਅੱਜ 14 ਸਾਬ ਬੰਦਾ ਜਾ ਰਿਹਾ ਸੀ ਉਸ ਤਰ੍ਹਾਂ ਨੇ ਹਾਂ ਸੋਇਆ ਵਾ ਗੁਰਦੁਆਰੇ ਦੇ ਬਿਲਕੁਲ ਬਾਹਰ ਜਿਹੜੀਆਂ ਵਾ ਪੀਜੀ ਦੇ ਤਾਰੇ ਨਿਕਲਦੀਆਂ ਨੇ ਜਿਹੜੇ ਜਿਹੜਾ ਨਿਸ਼ਾਨ ਸਾਹਿਬ ਉਹ ਕਿੰਨੇ ਤਾਰਾ ਦੇ ਨਾਲ ਤਾਂ ਤੋਂ ਜੰਦਾ ਵਾ ਅਨੁਮਾਨ ਅਕਸਰ ਕਿ ਦੱਸਿਆ ਜਾ ਰਿਹਾ ਕਿ ਨਿਸ਼ਾਨ ਸਾਹਿਬ ਹੋਏ ਦੰਦੇ ਨੇ ਤਾਂ ਬਿਜਿ ਤਰਨਾਲ ਡੱਚ ਹੋਏ ਨੇ ਤਾਂ ਇੱਕ ਸਰਦਾਰ ਨੂੰ ਜਿਹੜੇ ਨੇ ਉਹਨਾਂ ਦੀ ਸੇਵਾਦਾਰ ਦੇ ਨਹੀਂ ਉਹਨਾਂ ਦੀ ਮੌਕੇ ਤੇ ਹੀ ਮੌਤ ਜਿਹੜੀ ਹੋ ਜਾਂਦੀ ਆ ਪਰ ਤਿੰਨ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਪੇਸ਼ੀਅੰਟ ਸੀ ਹਸਪਤਾਲ ਦੇ ਵਿੱਚ ਦਾਖਲਾ ਕਰਾਇਆ ਗਿਆ ਵਾ ਤਾਂ ਉਹਨਾਂ ਦੀ ਵੀ ਹਾਲਤ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਆ 12 ਘੰਟੇ ਜਦ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਜਿਹੜਾ ਉਹ ਰੱਖਿਆ ਰੱਖਿਆ ਗਿਆ ਵਾ ਆ ਨਦਨ ਕੀ ਗੁਰਦੁਆਰਾ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜਿਹੜਾ ਹੈਗਾ ਵਾ ਅੱਜ ਤੇ ਹੈ ਹਾਸਾ ਹੈ ਵਾ ਜਾਨ 시ਵਤ ਦਾ ਅੱਜ ਗੁਰਦੁਆਰਾ ਸਾਹਿਬ ਦੇ ਪਾਸ ਤੋਂ ਉਹ ਨਿਸ਼ਾਨ ਸਾਹਿਬ ਬਗਉਣ ਦੀ ਜੜੇ ਸੀਗੇ ਤਾਂ ਉਸ ਤਰ੍ਹਾਂ ਜਦੋਂ ਨਿਸ਼ਾਨ ਸਾਹਿਬ ਨੂੰ ਬਾਹਰ ਕੱਢਿਆ ਜਾ ਰਿਹਾ ਸੀ ਉਸਦੋਂ ਕੋਲਾਸਾ ਪਦਨਾ ਸੀ ਆ ਉਸ ਤਰ੍ਹਾਂ ਜੋ ਅਨ ਬੈਸ ਸੀ ਨਾ ਨਿਸ਼ਾਨ ਸਾਹਿਬ ਹੋ ਜੰਦਾ ਵਾ ਤਾਂ ਬਿਧੀ ਦੀ ਤਾਲਾ ਦਿਨ ਆਵਦਾ ਇਹ ਪਾਸ ਤੋਂ ਜਨਮਵਾ ਇਹ ਇੱਕ ਸੇਵਾਦਾਰ ਜਿਨ੍ਹਾਂ ਦੀ ਮੌਕੇ ਤੇ ਮੂਰਤ ਹੋਈ ਹੈਗੀ ਆ ਹਾਲਾਂਕਿ ਹਲਕੇ ਦੇ ਜਿਹੜੇ ਵਿਧਾਇਕ ਨੇ ਉਹ ਮੌਕੇ ਤੇ ਪਹੁੰਚੇ ਹੋਏ ਨੇ ਸਮੂਹ ਸੰਗਤ ਜਿਹੜੀ ਆ ਮੌਕੇ ਤੇ ਪਹੁੰਚੀ ਹੈ ਜਿਨ੍ਹਾਂ ਦਾ ਜਿਹੜੇ ਜਿਹੜੇ ਘਾਇਲ ਉਹਨਾਂ ਦਾ ਜਿਹੜਾ ਉਹ ਗੁਰਦੁਆਰਾ ਬਲੰਦਕਟ ਵਿਖੇ ਲੋਕਾਂ ਆ ਜਾ ਰਹੇ ਆ ਤਾ ਇਹ ਗੌਰਵ ਜੀ ਜਾਣਕਾਰੀ ਦੇ ਵਿੱਚ ਵਾਧਾ ਕਰਿਓ ਕਿ ਆ ਜੋ ਨਿਸ਼ਾਨ ਸਾਹਿਬ ਸਿਗਾ ਉਹ ਅੰਦਰ ਸਿਗਾ ਪਹਿਲੇ ਫਲੋਰ ਤੇ ਉਹਨੂੰ ਬਾਹਰ ਕੱਢਿਆ ਗਿਆ। ਅਸਲ ਦੇਖੋ ਜੀ ਜੇ ਫਸਟ ਫਲੋਰ ਤੇ ਜਿਹੜੀ ਨਿਸ਼ਾਨ ਸਾਹਿਬ ਹੈਗੇ ਦੁਰਦੋਦਾ ਦੀ 2 ਮੰਜ਼ਲਾ ਬਿਲਡਿੰਗ ਹੈ ਇਹ ਆ। ਤੇ ਪਾਪਾ ਜੀ ਦੀ ਸੌਰੀ ਜਿਹੜੀ ਦੱਸਿਆ ਰੇ ਫਸਟ ਫਲੋਰ ਤੇ ਹੈਗੀ ਆ ਉਸ ਤੇ ਬਾਹਰ ਇੱਕ ਨਿਸ਼ਾਨ ਸਾਹਿਬ ਦੇ ਰਵਾ ਤਾਂ ਜੋ ਬਗਗਸ ਦੇ ਕਿੰਪਨੀਰੋ ਦੇ ਨਾਲ ਲਗਾਇਆ ਗਿਆ ਵਾ ਉਹਦੇ ਨਾਲ ਹੀ ਕੋਟਲਾ ਸਾਹਿਬ ਦੇ ਬਿਲਕੁਲ ਨਾਲ ਜਿਹੜੀਆਂ ਹਾਈ ਟੈਕਸਮ ਆ ਰੰਗ ਨਿਕਲਦੀ ਨੇ ਇਹ ਹਰ ਮਹੀਨੇ ਸਗਰਾਂ ਤੇ ਇਹ ਚੋਲਾ ਸਾਹਿਬ ਜਿਹਦਾ ਵਾ ਆ ਬਦਲਿਆ ਜਾਂਦਾ ਵਾ ਅੱਜ ਵੀ ਸਦਵਾਉਂਦਾ ਮੇਰੀ ਨਸਿਕਾ ਅੱਜ ਚੋਲਾ ਸਾਹਿਬ ਜਦੋਂ ਬਦਲੇ ਜਾ ਰਹੀ ਸੀ ਉਸ ਦੌਰਾਨ ਦਾ ਸੇਵਾਦਾਰਾਂ ਕੋਲ ਜਿਹੜਾ ਨਿਸ਼ਾਨ ਸਾਹਿਬ ਆ ਉਹ ਅਨਬੈਲੈਂਸ ਹੋ ਜਾਂਦਾ ਵਾ ਤਾਂ ਕਿ ਜੀ ਤਾਰਾ ਦੇ ਨਾਲ ਲੋਕੋ ਜਦੋਂ ਭੱਜਦੇ ਲਾਉ ਤਾਂ ਇੱਕਦਮ ਝਟਕਾ ਲੱਗਦਾ ਵਾ ਪਰ ਇਸ ਦੌਰਾਨ ਇੱਕ ਸੇਵਾਦਾਰ ਦੇ ਹੱਥ ਦੇ ਵਿੱਚ ਜੋ ਪਾਈਪ ਆ ਜੋ ਨਿਸ਼ਾਨ ਸਾਹਿਬ ਆ ਉਹ ਹੱਥ ਦੇ ਵਿੱਚ ਰਹਿੰਦਾ ਉਸ ਦੌਰਾਨ ਤਾਂ ਮੌਤ ਤੇ ਹੀ ਉਹਨਾਂ ਦੀ ਜਿਹੜੀ ਆ ਇੱਕ ਝਟਕਾ ਲੱਗਣ ਦੇ ਨਾਲ ਮੌਤ ਹੋ ਜਾਂਦੀ ਤੇ ਜਿਹੜੇ ਹੋਰ ਸੇਵਾਦਾਰ ਹੁੰਦੇ ਨੇ ਉਹ ਸੱਤ ਤੇ ਜਾ ਕੇ ਡਿੱਗ ਜਾਂਦੇ ਨੇ ਪਰ ਉਹਨਾਂ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ ਕਿਉਂਕਿ ਜਦੋਂ ਬਿਜਲੀ ਦਾ ਟਟਕਾ ਲੱਗਦਾ ਤਾਂ ਜੋ ਬਲੱਡ ਸਕਟ ਨੂੰ ਨਮੂ ਉਹ ਬਿਲਕੁਲ ਅਗਰਬਾ ਉਹ ਡੈਮੇਜ ਕਰਦਾ ਵਾ ਤਾਂ ਉਸ ਨੂੰ ਲੈ ਕੇ ਹੁਣ 12 ਘੰਟੇ ਦੀ ਡਾਕਟਰਿੰਗ ਹੈ ਦੇ ਵਿੱਚ ਉਹ ਤਿੰਨ ਸੇਵਾਦਾਰਾਂ ਨੂੰ ਰੱਖਿਆ ਗਿਆ ਵਾ ਤਾਂ ਪਾਕੀ ਗੁਰਦੁਆਰਾ ਪਰਵੰਦੇ ਜਿਹੜੀ ਕਮੇਟੀ ਹੈ ਜਿਹੜੀ ਉਸ ਦੀ ਮੁੱਖ ਕਮੇਟੀ ਹੈਗੀ ਆ ਉਹ ਮੌਕੇ ਤੇ ਮੌਜੂਦ ਹੈ ਕਿ ਇਹ ਮੋ ਗੁਰਦੁਆਸਾ ਦੇ ਜਿਹੜੇ ਪ੍ਰਧਾਨ ਨੇ ਮੌਕੇ ਤੇ ਮੌਜੂਦ ਹੈ ਕਿ ਨੇ ਜਿਨ੍ਹਾਂ ਦਾ ਜਿਹੜੇ ਕਾਹਲ ਇਹਨਾਂ ਦਾ ਰਾਜ ਜਿਹੜਾ ਗੁਰਦੁਆਰਾ ਕਮੇਟੀ ਵੱਲੋਂ ਕਰਾਇਆ ਜਾ ਰਿਹਾ ਹੈ ਗੌਰ ਵਿੱਚ ਤੋਂ ਇਹ ਵੀ ਆਉਂਦੀ ਹੈ ਕਲ ਕੇ ਤਾਰਾ ਜੁੜੀਆਂ ਉਹ ਲੰਗਦੀਆਂ ਨਹੀਂ ਉਹਨਾਂ ਨੂੰ ਪਤਾ ਹੈ ਕਿ ਇਹਦੇ ਵਿੱਚ ਬਿਜਲੀ ਆ ਰਹੀ ਹੈ ਤਾਂ ਉਹ ਬਿਜਲੀ ਉਹਨੇ ਸਮੇਲੀ ਕੱਟ ਨਹੀਂ ਕੀਤੀ ਜਾ ਸਕਦੀ ਸੀ ਕਿ ਇੱਥੇ ਸਾਵਧਾਨੀ ਵਰਤੀ ਜਾ ਸਕੇ ਇਹ ਕਮੇਟੀ ਨੂੰ ਚਾਹੀਦਾ ਨਹੀਂ ਸੀਗਾ ਇਸ ਬਾਰੇ ਦੇ ਵਿੱਚ ਕੋਈ ਗੱਲਬਾਤ ਹੋਈ ਹੈ ਬਿਲਕੁਲ ਕਮੇਟੀ ਨੇ ਕਿਹਾ ਕਿ ਅਸੀਂ ਇੱਕ ਵਿਅਕਤੀ ਜਿਹੜਾ ਵਾ ਬੀਲੇ ਘਵਾਨ ਨੂੰ ਲਿਖ ਕੇ ਦਿੱਤਾ ਹੈ ਆਵਾਜ਼ ਮੋ컬 ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਹੈ ਵਾ ਕਿ ਇਸ ਦੀਆਂ ਤਾਰਾ ਜਿਹੜੀਆਂ ਵਾ ਗੁਰਦੁਆਰਾ ਸਾਹ ਤੋਂ ਹਟਾਈਆਂ ਜਾਣ ਜਾਂ ਇਸ ਨੂੰ ਕਬਲ ਕਰਾਇਆ ਜਾਵੇ ਇਸ ਬਾਰੇ ਜਿਹੜਾ ਕਮੇਟੀ ਵੱਲੋਂ ਲਿਖ ਕੇ ਪਹਿਲੇ ਹੀ ਦਿੱਤਾ ਗਿਆ ਸੀ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇਸ ਦੀਆਂ ਕਾਪੀਆਂ ਵੀ ਹੈਗੀਆਂ ਨੇ ਤਾਂ ਤਾਂ ਉਹਨਾਂ ਨੇ ਕੇ ਕੇਸੀ ਸਰਵ ਜਿਹਦਾ ਬਾਅਦ ਬੀਸੀ ਭਾਲ ਲਿਖ ਕੇ ਤੈ ਪਰ ਉਹ ਉਹ بار بار ਇਸ ਕਿਸ ਕਾਰਨ ਤੋਂ ਬਾਅਦ ਵੀ ਇਸ ਤੇ ਤਾਰਾ ਜਿਹੜੀਆਂ ਵਾ ਨਹੀਂ ਹਟਾਈਆਂ ਜਾ ਰਹੀਆਂ ਸੀ ਤਾਂ ਹਰ ਮਹੀਨੇ ਜਮ ਨੂੰ ਦੱਸਦੇ ਕਿ ਸੀ ਇਹ ਹਰ ਮਹੀਨੇ ਲਈ ਸਨ ਉਸ ਦਾ ਚੋਲਾ ਸਾ ਜਿਹਾ ਵਾ ਕੀ ਨਹੀਂ ਕਰਦੇ ਪਰ ਇਸ ਵਾਰ ਜਿਹੜਾ ਵਾ ਅਨਬੈਲਸ ਆਉਂ ਕਰਕੇ ਹਾਦਸਾ ਹੋ ਗਿਆ ਵਾ ਮੌਕੇ ਤੇ ਜਿਹੜਾ ਹਲਕੇ ਦੇ ਵਿਧਾਇਕ ਨੇ ਸ਼ੋਪਸ ਪਪੀ ਵੀ ਪਹੁੰਚੇ ਸੀ ਉਹਨਾਂ ਨੇ ਵੀ ਅਸੀਂ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਜੋ ਸ਼ਿਕਾਇਤ ਗੁਰਦੁਆਰਾ ਕਮੇਟੀ ਵੱਲ ਦਿੱਤੀ ਗਈ ਉਸ ਤੇ ਅਸੀਂ ਜਾਂਚ ਵੀ ਕਰਾਵਾਂਗੇ ਤਾਂ ਜੋ ਉਹਨਾਂ ਦੀ ਮੰਗ ਆ ਉਹ ਅਸੀਂ ਜਿਹੜੀ ਉਹ ਪੂਰੀ ਕਰਾਵਾਂਗੇ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਸਾਡੇ ਸਹਿਯੋਗੀ ਨਾਲ ਜੁੜੇ ਸੀਗੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਬਾਬਤ ਗੁਰਦੁਆਰਾ ਦੀ ਕਮੇਟੀ ਨੇ ਲਿਖ ਕੇ ਸ਼ਿਕਾਇਤ ਵੀ ਦਿੱਤੀ ਕੋਈ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚੋਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਲੰਘ ਰੀਆਂ ਨੇ ਇਹਨਾਂ ਨੂੰ ਜਿਹੜਾ ਇੱਥੋਂ ਬਾਹਰ ਸ਼ਿਫਟ ਕੀਤਾ ਜਾਵੇ ਬਿਜਲੀਆਂ ਦੀਆਂ ਤਾਰਾਂ ਨੂੰ ਕਿਉਂਕਿ ਜਦੋਂ ਹਰ ਮਹੀਨੇ ਸੰਗਰਾਮ ਦਾ ਦਿਹਾੜਾ ਹੁੰਦਾ ਤਾਂ ਹਰ ਮਹੀਨੇ ਸੰਗਰਾਮ ਦੇ ਦਿਹਾੜੇ ਦੇ ਉੱਪਰ ਚੂਲਾ ਸਾਹਿਬ ਜੁੜਿਆ ਨਿਸ਼ਾਨ ਸਾਹਿਬ ਦਾ ਉਹ ਬਦਲਿਆ ਜਾਂਦਾ ਹੈ ਸੋ ਇਸ ਸਮੇ ਖਤਰਾ ਰਹਿੰਦਾ ਕਿਉਂਕਿ ਪਹਿਲੇ ਫਲੋਰ ਤੇ ਨਿਸ਼ਾਨ ਸਾਹਿਬ ਜਿਹੜਾ ਉਹ ਹੈਗਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਔਰ ਪਹਿਲੇ ਫਲੋਰ ਤੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਉਹ ਰੱਖਿਆ ਹੋਇਆ ਤਾਂ ਜਦੋਂ ਵੀ ਸੰਗਰਾਂਦ ਦਾ ਦਿਹਾੜਾ ਆਉਂਦਾ ਤਾਂ ਇਹ ਕਮੇਟੀ ਜਿਹੜੀ ਹੈ ਉਹ ਨਿਸ਼ਾਨ ਸਾਹਿਬ ਦਾ ਚੂਲਾ ਜਿਹੜਾ ਆ ਉਹ ਬਦਲਦੀ ਹੈ ਤਾਂ ਸੇਵਾਦਾਰ ਜਿਹੜੇ ਇਸ ਕੰਮ ਦੇ ਵਾਸਤੇ ਲੱਗਦੇ ਨੇ ਤਾਂ ਇਸ ਵਾਰ ਵੀ ਇੰਜ ਹੀ ਹੋਇਆ ਇਹ ਸੇਵਾਦਾਰ ਚਾਰ ਜਿਹੜੀ ਐ ਉਹ ਨਿਸ਼ਾਨ ਸਾਹਿਬ ਦਾ ਚੂੜਾ ਬਦਲਦੇ ਨੇ ਪਰ ਇੰਨੀ ਦੇਰ ਨੂੰ ਅਨਬੈਲੈਂਸ ਹੋ ਕੇ ਨਿਸ਼ਾਨ ਸਾਹਿਬ ਜਿਹੜਾ ਆ ਉਹ ਬਿਜਲੀ ਦੀਆਂ ਤਾਰਾਂ ਦੇ ਨਾਲ ਟੱਚ ਕਰ ਜਾਂਦਾ ਹੈ ਜਿਸ ਤੋਂ ਬਾਅਦ ਨਿਸ਼ਾਨ ਸਾਹਿਬ ਦੇ ਵਿੱਚ ਕਰੰਟ ਆ ਗਿਆ ਤੇ ਜਿਹੜੇ ਚਾਰ ਸੇਵਾਦਾਰ ਸੀ ਉਹਨਾਂ ਨੂੰ ਕਰੰਟ ਲੱਗਿਆ ਇੱਕ ਸੇਵਾਦਾਰ ਦੀ ਤਾਂ ਕਰੰਟ ਲੱਗਣ ਦੇ ਨਾਲ ਮੌਕੇ ਤੇ ਹੀ ਮੌਤ ਹੋ ਗਈ ਔਰ ਜਿਹੜੇ ਤਿੰਨ ਸੇਵਾਦਾਰ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਇਹ ਸੀ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਗੁਰਦੁਆਰਾ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਪਾਸ਼ਾ ਯੱਠਵੀ ਦਾ ਗੁਰਦੁਆਰਾ ਸਹਿਬ ਬੈ ਸਿੰਘ ਸਭਾ ਧਰਮਪੁਰਾ ਲੁਧਿਆਣਾ ਦੇ ਵਿੱਚ ਜਿੱਥੇ ਅੱਜ ਤੜਕਸਾਰੀ ਵੱਡੀ ਘਟਨਾ ਵਾਪਰੀ ਹੈ ਸੰਗਰਾਂ ਦੇ ਦਿਹਾੜੇ ਤੇ ਕਟਾਂ ਵਾਪਰੀ ਇੱਕ ਸੇਵਾਦਾਰ ਦੀ ਗੁਰੂ ਘਰ ਦੇ ਵਿੱਚ ਹੀ ਮੌਤ ਹੋ ਗਈ ਸੇਵਾ ਕਰਦੇ ਸਮੇਂ ਨਿਸ਼ਾਨ ਸਾਹਿਬ ਦਾ ਚੂਲਾ ਬਦਲਦੇ ਸਮੇਂ ਉਹਨਾਂ ਨੂੰ ਕਰੰਟ ਲੱਗ ਜਾਂਦਾ ਜਦ ਕਿ ਤਿੰਨ ਸੇਵਾਦਾਰ ਜਿਹੜੇ ਨੇ ਉਹ ਜ਼ਖਮੀ ਦੱਸੀ ਜਾ ਰਹੇ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੁਕਿਓ ਤੁਸੀਂ ਤੇ ਮੈਂ ਖਾਂਜਪਾਲ ਸਿੰਘ ਸੰਦੂ ਲੁਧਿਆਣਾ ਦੇ ਵਿੱਚ ਇੱਕ ਇੱਕ ਵੱਡੀ ਵਾਰਦਾਤ ਵਾਪਰੀ ਹੈ ਤੋਂ ਅੰਦਾਜ਼ ਦੀ ਕਿ ਨਿਸ਼ਾਨ ਸਾਹਿਬ ਦਾ ਚੂੜਾ ਬਦਲਣ ਲੱਗਿਆ ਇੱਕ ਵੱਡੀ ਘਟਨਾ ਵਾਪਰੀ ਹੈ ਜਿਸ ਦੇ ਵਿੱਚ ਇੱਕ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ ਕਰੰਟ ਲੱਗਾ ਹੈ ਔਰ ਤਿੰਨ ਜਣੇ ਅਜੇ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਦਸੇ ਜਾ ਰਹੇ ਨੇ ਵੱਡੀ ਘਟਨਾ ਵਾਪਰੀ ਹੈ ਆ ਗੁਰਦੁਆਰਾ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਦਾ 8ਵੀਂ ਪਾਸ਼ਾਹੀ ਦਾ ਇਹ ਗੁਰਦੁਆਰਾ ਸੀ ਧਰਮਪੁਰਾ ਲੁਧਿਆਣਾ ਦੇ ਵਿੱਚ ਜਿੱਥੇ ਅੱਜ ਇਹ ਸੇਵਾ ਚੱਲ ਰਹੀ ਸੀਗੀ ਚੂੜਾ ਬਦਲਣ ਦੀ ਨਿਸ਼ਾਨ ਸਾਹਿਬ ਦਾ ਚੂੜਾ ਬਦਲਿਆ ਜਾਣਾ ਸੀਗਾ ਔਰ ਚਾਰ ਸੇਵਾਦਾਰ ਜੁੜੇ ਇਸ ਕੰਮ ਵਾਸਤੇ ਲੱਗੇ ਹੋਏ ਸੀਗੇ ਔਰ ਜਦੋਂ ਚੂੜਾ ਬਦਲਿਆ ਗਿਆ ਔਰ ਉਸ ਸਮੇ ਤੁਹਾਨੂੰ ਦੱਸਦੀ ਕਿ ਜੋ ਪਾਈਪ ਸੀਗਾ ਉਹ ਤਾਰਾਂ ਦੇ ਨਾਲ ਟੱਚ ਹੋ ਗਿਆ ਜਿਸ ਕਰਕੇ ਨਿਸ਼ਾਨ ਸਾਹਿਬ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਰੰਟ ਆ ਜਾਂਦਾ ਔਰ ਕਰੰਟ ਆਉਣ ਦੀ ਕਰਕੇ ਇੱਕ ਸੇਵਾਦਾਰ ਜਿਹੜਾ ਚੂਲਾ ਬਦਲ ਰਿਹਾ ਸੀ ਉਸ ਦੀ ਮੌਤ ਹੋ ਚੁੱਕੀ ਹੈ ਔਰ ਬਾਕੀ ਦੇ ਤਿੰਨ ਲੋਕ ਜਿਹੜੇ ਨੇ ਉਹ ਜਕਦੀ ਗੱਲ ਦੱਸਿਆ ਰਿਹਾ ਇਸ ਕਰਕੇ ਕੱਲ ਨਵਾਂ ਆpri ਹੈ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਚੂੜਾ ਬਦਲਦੇ ਸਮੇ ਇਹ ਵੱਡੀ ਘਟਨਾ ਵਾਪਰੀ ਹੈ ਇੱਕ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ ਜਦ ਕਿ ਤਿੰਨ ਸੇਵਾਦਾਰ ਜਿਹੜੇ ਐ ਉਹ ਗੰਭੀਰ ਹਾਲਤ ਦੇ ਵਿੱਚ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਉਹਨਾਂ ਦਾ ਇਲਾਜ ਵੀ ਚੱਲ ਰਿਹਾ ਹੈ ਇਸ ਖਬਰ ਤੇ ਵਧੇਰੇ ਜਾਣਕਾਰੀ ਲੈਣੇ ਆ ਮੇਰੇ ਨਾਲ ਮੇਰੇ ਸਹਿਯੋਗੀ ਨਰਿੰਦਰ ਜੁੜੇ ਹੋਏ ਨੇ ਲੁਧਿਆਣਾ ਤੋਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਇਹ ਪੂਰੀ ਘਟਨਾ ਕਿਵੇਂ ਵਾਪਰੀ ਜਦੋਂ ਨਿਸ਼ਾਨ ਸੈ ਬਦਲਿਆ ਜਾਣਾ ਸੀ ਨਵਾਂ ਚੜਾਇਆ ਜਾਣਾ ਸੀ ਤਾਂ ਫਿਰ ਤਾਰਾਂ ਦੇ ਨਾਲ ਟੱਚ ਕਿਵੇਂ ਹੋ ਗਿਆ ਕਰੰਟ ਕਿਵੇਂ ਆ ਜਾਂਦਾ ਤਾਂ ਉਹ ਮੌਕੇ ਤੇ ਮੌਜੂਦ ਹੈਗੇ ਨਹੀਂ ਤਾਂ ਨਰਿੰਦਰ ਜੀ ਇਹ ਪੂਰੀ ਘਟਨਾ ਦੇ ਬਾਰੇ ਦੇ ਵਿੱਚ ਜਰੂਰ ਜਾਣਕਾਰੀ ਦਿਓ ਕਿ ਸਾਰੀ ਗੁਰੂ ਘਰ ਦੇ ਵਿੱਚ ਅੱਜ ਘਟਨਾ ਕਿਵੇਂ ਵਾਪਰੀ ਹੈ ਆ ਬੰਦੂ ਦੇਖੋ ਅੱਜ ਸੰਗਰਾਮ ਦਾ ਮਹੀਨਾ ਜਿਹੜਾ ਹੈਗਾ ਵਾ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ 14 ਸਾਬ ਬੰਦਾ ਜਾ ਰਿਹਾ ਸੀ ਉਸ ਦੌਰਾਨ ਇਹ ਹੱਸਾ ਹੈ ਵਾ ਗੁਰਦੁਆਰੇ ਦੇ ਬਿਲਕੁਲ ਬਾਹਰ ਜਿਹੜੀ ਹੈ ਵਾ ਆ ਪੀਜੀ ਦੇ ਤਾਰੇ ਨਿਕਲਦੀਆਂ ਨੇ ਜਿਹੜੇ ਜਿਹੜਾ ਨਿਸ਼ਾਨ ਸਾਹਿਬ ਉਹ ਪੀਜੀ ਤਾਰੇ ਦੇ ਨਾਲ ਲੱਗਦਾ ਚੱਜੇ ਜਿਹਾ ਵਾ ਅਨੁਭਾਗ ਚ ਕਿਹਾ ਉਹ ਦੱਸਿਆ ਜਾ ਰਿਹਾ ਕਿ ਨਿਸ਼ਾਨ ਸਾਹਿਬ ਉਹ ਦੰਦੇ ਨੇ ਤਾਂ ਪੀਜੀ ਤਾਰ ਨਾਲ ਟੱਚ ਹੁੰਦੇ ਨੇ ਇੱਕ ਸਰਦਾਂ ਨੂੰ ਜਿਹਨੇ ਉਹਨਾਂ ਦੀ ਸੇਵਾ ਦਾ ਦੇਣੀ ਉਹਨਾਂ ਦੀ ਮੌਕੇ ਤੇ ਹੀ ਮੌਤ ਜਿਹੜੀ ਹੋ ਜਾਂਦੀ ਆ ਪਰ ਤਿੰਨ ਜਿਹੜੇ ਨੇ ਗੰਭੀਰ ਜ਼ਖਮੀਆਂ ਦੇ ਜਿਨ੍ਹਾਂ ਨੂੰ ਉਹਨਾਂ ਚਾਵਾਦੇ ਪੇਸ਼ੀਅੰਟ ਸੀਐਸਪੀ ਦੇ ਵਿੱਚ ਦਾਖਲ ਕਰਾਇਆ ਗਿਆ ਵਾ ਤਾਂ ਉਹਨਾਂ ਦੀ ਵੀ ਹਾਲਤ ਜਿਹੜੀ ਹੈ ਨੌਜੁਕਸੀ ਜਾ ਰਹੀ ਆ 12 ਘੰਟੇ ਜਿਹੜੇ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਤਜਰਬਾ ਰੱਖਿਆ ਗਿਆ ਵਾ ਤਾਂ ਨਦਨੇ ਕਿ ਗੁਰਦੁਆਰਾ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜਿਹੜਾ ਹੈਗਾ ਵਾ ਅੱਜ ਤੇ ਹੈ ਹਾਂ ਉਹ ਸੀ ਅੱਜ ਸ਼ਿਵ ਬਦਾਰ ਅੱਜ ਗੁਰਦੁਆਰਾ ਸਾਹਿਬ ਦੇ ਪਾਸ ਤੋਂ ਉਹ ਦਿਸਾਂ ਸਾ ਬਦਲਣ ਦੀ ਜਿਹੜੇ ਸੀਗੇ ਤਾਂ ਉਸ ਤਰ੍ਹਾਂ ਜਦੋਂ ਨਿਸ਼ਾਨ ਸਾਹਿਬ ਨੂੰ ਬਾਹਰ ਕੱਢਿਆ ਜਾ ਰਿਹਾ ਸੀ ਉਸ ਦਤੁਰਾ ਸਫਰ ਨਸੀ ਆ ਉਸ ਤਰ੍ਹਾਂ ਜੋ ਅਗ ਬੈਸੇ ਨਾ ਬਿਨ ਸ਼ਾਨ ਸਾਹ ਹੋ ਜੰਦਾ ਤਾਂ ਬਿਦੀ ਦੀ ਤਾਲ ਦੇ ਨਾਲ ਇੱਕ ਪਾਸੇ ਜਨਮਵਾ ਇੱਕ ਸੇਵਾਦਾਰ ਜਿਨ੍ਹਾਂ ਦੀ ਮੌਕੇ ਤੇ ਮੌਤ ਹੋਈ ਹੈਗੀ ਆ ਹਰਾ ਕੀ ਹਲਕੇ ਦੇ ਜਿਹੜੇ ਵਿਧਾਇਕ ਨੇ ਉਹ ਮੌਕੇ ਤੇ ਪਹੁੰਚ ਹੋਏ ਨੇ ਉਸ ਸੰਗਤ ਜਿਹੜੀ ਆ ਮੌਕੇ ਤੇ ਪਹੁੰਚੀ ਹੈ ਜਨਮਵਾ ਜਿਹੜੇ ਜਿਹੜੇ ਘਾਇਲ ਹੋ ਇਹਨਾਂ ਦਾ ਜਾਚੜਾ ਵਾ ਗੁਰਦੁਆਰਾ ਬਲੰਦ ਕਬਟੀ ਵਿलो ਕਰਾਇਆ ਜਾ ਰਿਹਾ ਹੈ ਤਾ ਇਹ ਗੁਰੂ ਦੀ ਜਾਣਕਾਰੀ ਦੇ ਵਿੱਚ ਵੱਧਤਾ ਕਰਿਓ ਕਿ ਆ ਜੋ ਨਿਸ਼ਾਨ ਸਾਹਿਬ ਸਿਗਾ ਉਹ ਅੰਦਰ ਸਿਗਾ ਪਹਿਲੇ ਫਲੋਰ ਤੇ ਉਹਨੂੰ ਬਾਹਰ ਕੱਢਿਆ ਗਿਆ। ਅਹ ਦੇਖੋ ਜੀ ਇਹ ਸਪਸ਼ਟ ਤੌਰ ਤੇ ਨਿਸ਼ਾਨ ਸਾਹਿਬ ਹੈਗੇ ਦੂਜੇ ਦੋ ਪੰਜਾ ਬਿਲਡਿੰਗ ਹੈ ਕੀ ਆ। ਤੇ ਬਾਬਾ ਜੀ ਦੀ ਸਾਰੀ ਜਿਹੜੀ ਦੱਸਿਆ ਰਿਹਾ ਕਸਟ ਰੂਲ ਤੇ ਹੈਗੀ ਆ ਉਸ ਦੇ ਬਾਹਰ ਇੱਕ ਨਿਸ਼ਾਨ ਸਾਹਿਬ ਜਿਹੜਾ ਵਾ ਤਾਂ ਜੋ ਬਗਾਂ ਪਿਆਸ ਦੇ ਦਿੱਤੀ ਬਨੇ ਦੇ ਨਾਲ ਲਗਾਇਆ ਗਿਆ ਵਾ ਉਹਦੇ ਨਾਲ ਹੀ ਕੋਰਦੋਲਾ ਸਾਹਿਬ ਦੇ ਬਿਲਕੁਲ ਨਾਲ ਜਿਹੜੀਆਂ ਹਾਈ ਟੈਕਸਮ ਤਾਰਾਂ ਨਿਕਲਦੀਆਂ ਨੇ ਇਹ ਹਰ ਮਹੀਨੇ ਸਗਰਾਂ ਤੇ ਇਹ ਚੋਲਾ ਸਾਹਿਬ ਜਿਹਦਾ ਵਾ ਆ ਬਦਲਿਆ ਜਾਂਦਾ ਵਾ ਤਾਂ ਅੱਜ ਵੀ ਸਗਰਾਂ ਦਾ ਮਹੀਨਾ ਸੀਗਾ ਅੱਜ ਤੋਲਾ ਸਾਹਿਬ ਜਦੋਂ ਬਦਲੇ ਜਾ ਰਹੇ ਸੀ ਉਸ ਦੌਰਾਨ ਸੇਵਾਦਾਰਾਂ ਕੋਲ ਜੋ ਨਿਸ਼ਾਨ ਸਾਹਿਬਾ ਉਹ ਅਨਬੈਲੈਂਸ ਹੋ ਜਾਂਦਾ ਵਾ ਤਾਂ ਬਿਗਿਤ ਤਾਰਾ ਦੇ ਨਾਲ ਉਹ ਜਦੋਂ ਬਾਕੀ ਨਾਲ ਤਾਂ ਇੱਕਦਮ ਝਟਕਾ ਲੱਗਦਾ ਵਾ ਪਰ ਜਿਸ ਦੌਰਾਨ ਇੱਕ ਸੇਵਾਦਾਰ ਦੇ ਹੱਥ ਦੇ ਵਿੱਚ ਜੋ ਪਾਈਪਾ ਜੋ ਨਿਸ਼ਾਨ ਸਾਹਿਬਾ ਉਹ ਹੱਥ ਦੇ ਵਿੱਚ ਰਹਿਂਦਾ ਉਸ ਦੌਰਾਨ ਤਾਂ ਬੋਕੇ ਤੇ ਹੀ ਉਹਨਾਂ ਦੀ ਜੜੀਆ ਤੇ ਇੱਕ ਝਟਕਾ ਲੱਗਣ ਦੇ ਨਾਲ ਬਹੁਤ ਹੋ ਜਾਂਦੀ ਹੈ ਤੇ ਜਿਹੜੇ ਹੋਰ ਸੇਵਾਦਾਰ ਹੁੰਦੇ ਨੇ ਉਹ ਸੱਤ ਜਾ ਕੇ ਡਿੱਗ ਜਾਂਦੇ ਨੇ ਪਰ ਉਹਨਾਂ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ ਕਿਉਂਕਿ ਜਦੋਂ ਬਿਜਲੀ ਦੇ ਟਟਕਾ ਲੱਗਦਾ ਤਾਂ ਜੋ ਬਲੱਡ ਸਰਕਾਂ ਹੰਦਾਂ ਨੂੰ ਉਹ ਬਿਲਕੁਲ ਅਜਰਾ ਉਹ ਡੈਮੇਜ ਕਰਦਾ ਵਾ ਤਾਂ ਉਸ ਨੂੰ ਲੈ ਕੇ ਹੁਣ 12 ਘੰਟੇ ਡਾਕਟਰ ਨੇ ਨਿਗਰਾਨੇ ਦੇ ਵਿੱਚ ਉਹ ਤਿੰਨ ਸੇਵਾਦਾਰਾਂ ਨੂੰ ਰੱਖਿਆ ਗਿਆ ਵਾ ਤਾਂ ਬਾਕੀ ਗੁਰਦੁਆਰਾ ਪਰੰਦਰ ਜਿਹੜੀ ਕਮੇਟੀ ਹੈ ਜਿਹੜੀ ਉਸੇ ਦੀ ਮੁੱਖ ਕਮੇਟੀ ਹੈਗੀ ਉਹ ਮੌਕੇ ਤੇ ਮੌਜੂਦ ਹੈ ਕੀ ਹੈ ਮੋ ਗੁਰਦੋਂ ਸਾਹਿਬ ਦੇ ਜਿਹੜੇ ਪ੍ਰਧਾਨ ਨੇ ਮੌਕੇ ਤੇ ਮੌਜੂਦ ਹੈ ਕਿ ਨਹੀਂ ਜਿਨ੍ਹਾਂ ਦਾ ਜਿਹੜੇ ਕਾਹਲ ਉਹਨਾਂ ਦਾ ਰਾਜ ਜਿਹੜਾ ਬਹ ਗੁਰਦੋ ਦਾ ਕਮੇਟੀ ਬਣੂ ਕਰਾਇਆ ਜਾ ਗੁਰਵਜਤੋਂ ਇਹ ਵੀ ਆਉਂਦੀ ਹੈ ਗੱਲ ਕਿ ਤਾਰਾਂ ਜੁੜੀਆਂ ਉਹ ਲੰਗਦੀਆਂ ਨਹੀਂ ਉਹਨਾਂ ਨੂੰ ਪਤਾ ਹੈ ਕਿ ਇਹਦੇ ਵਿੱਚ ਬਿਜਲੀ ਆ ਰਹੀ ਹੈ ਤਾਂ ਉਹ ਬਿਜਲੀ ਉਹਨੇ ਸਮੇਲੀ ਕੱਟ ਨਹੀਂ ਕੀਤੀ ਜਾ ਸਕਦੀ ਸੀ ਕਿ ਇੱਥੇ ਸਾਵਧਾਨੀ ਵਰਤੀ ਜਾ ਸਕੇ ਇਹ ਕਮੇਟੀ ਨੂੰ ਚਾਹੀਦਾ ਨਹੀਂ ਸੀਗਾ ਇਸ ਬਾਰੇ ਦੇ ਵਿੱਚ ਕੋਈ ਗੱਲਬਾਤ ਹੋਈ ਹੈ ਅ ਬੀਟੂ ਦਾ ਕਮੇਟੀ ਨੇ ਕਿਹਾ ਕਿ ਅਸੀਂ ਇੱਕ ਵਿਅਕਤੀ ਜਿਹੜਾ ਵਾ ਬੀਖ ਭਾਰਨ ਲਿਖ ਕੇ ਦਿੰਦਾ ਹੈ ਆਵਾਜ਼ ਮੋਕਲ ਪ੍ਰਸ਼ਾਸਨ ਨੂੰ ਲਿਖ ਕੇ ਦਿੰਦਾ ਹੈ ਵਾ ਕਿ ਇਸ ਪੀਆ ਤਾਰਾ ਜਿਹੜੀਆਂ ਵਾ ਗੁਣਤਰਾ ਸਾ ਤੋਂ ਹਟਾਈਆਂ ਜਾਂ ਜਾਂ ਇਸ ਨੂੰ ਕਵਰ ਕਰਾਇਆ ਜਾਵੇ ਇਸ ਬਾਰੇ ਜਿਹੜਾ ਕਮੇਟੀ ਵੱਲੋਂ ਲਿਖ ਕੇ ਪਹਿਲਾਂ ਹੀ ਮੁੱਦਾ ਗਿਆ ਸੀ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਦੀਆਂ ਕਾਪੀਆਂ ਵੀ ਹੈਗੀਆਂ ਨੇ ਤਾਂ ਉਹਨਾਂ ਨੇ ਕਿ ਕਿ ਸੀ ਸਾਡਾ ਜਿਹੜਾ ਵਾ ਬੀਸੀ ਭਵਾਲ ਲਿਖ ਕੇ ਤੈਪਰ ਉਹ ਉਹ ਬਾਰ ਬਾਰ ਇਸ ਸ਼ਿਕਾਇਤ ਤੋਂ ਬਾਅਦ ਵੀ ਇਸੇ ਤਰ੍ਹਾਂ ਜਿਹੜੀਆਂ ਵਾ ਪਰ ਨਹੀਂ ਹਟਾਈਆਂ ਜਾਂਦੀਆਂ ਸੀ ਤਾਂ ਹਰ ਮਹੀਨੇ ਜਮਣ ਦੱਸਦੇ ਕਿ ਅਸੀਂ ਇਹ ਹਰ ਮਹੀਨੇ ਇਸ ਨੂੰ ਸਟਕਚਰ ਲਾ ਕੇ ਜਿਹਾ ਵਾ ਚੇਂਜ ਕਰਦੇ ਆ ਪਰ ਇਸ ਵਾਰ ਜਿਹੜਾ ਵਾ ਅਨਬੈਲਸ ਹੋਣ ਕਰਕੇ ਹਾਦਸਾ ਹੋ ਗਿਆ ਵਾ ਮੌਕੇ ਤੇ ਜਿਹੜਾ ਹਲਕੇ ਦੇ ਵਿਧਾਇਕ ਨੇ ਸ਼ੋਕਪਾਸਪੀ ਉਹ ਵੀ ਪਹੁੰਚ ਸੀ ਉਹਨਾਂ ਨੇ ਵੀ ਅਸੀਂ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਜੋ ਸ਼ਿਕਾਇਤ ਗੁਰਦੁਆਰਾ ਤਿਬ ਉਹ ਜਿਹੜੀ ਉਸ ਤੇ ਅਸੀਂ ਜਾਂਚ ਵੀ ਕਰਾਵਾਂਗੇ ਤਾਂ ਜੋ ਉਹਨਾਂ ਦੀ ਮੰਗ ਆ ਉਹ ਅਸੀਂ ਜਿਹੜੀ ਉਹ ਪੂਰੀ ਕਰਾਵਾਂਗੇ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਸਾਡੇ ਸਹਿਯੋਗੀ ਨਾਲ ਜੁੜੇ ਸੀਗੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਬਾਬਤ ਗੁਰਦੁਆਰਾ ਦੀ ਕਮੇਟੀ ਨੇ ਲੇ ਕੇ ਸ਼ਿਕਾਇਤ ਵੀ ਦਿੱਤੀ ਕੋਈ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚੋਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਲੰਘ ਰਹੀਆਂ ਨੇ ਇਹਨਾਂ ਨੂੰ ਜਿਹੜਾ ਇੱਥੋਂ ਬਾਹਰ ਸ਼ਿਫਟ ਕੀਤਾ ਜਾਵੇ ਬਿਜਲੀਆਂ ਦੀਆਂ ਤਾਰਾਂ ਨੂੰ ਆ ਕਿਉਂਕਿ ਜਦੋਂ ਹਰ ਮਹੀਨੇ ਸੰਗਰਾਮ ਦਾ ਦਿਹਾੜਾ ਹੁੰਦਾ ਤਾਂ ਹਰ ਮਹੀਨੇ ਸੰਗਰਾਮ ਦੇ ਦਿਹਾੜੇ ਦੇ ਉੱਪਰ ਚੂਲਾ ਸਾਹਿਬ ਜਿਹੜਾ ਨਿਸ਼ਾਨ ਸਾਹਿਬ ਦਾ ਉਹ ਬਦਲਿਆ ਜਾਂਦਾ ਸੋ ਇਸ ਸਮੇ ਖਤਰਾ ਰਹਿੰਦਾ ਕਿਉਂਕਿ ਪਹਿਲੇ ਫਲੋਰ ਤੇ ਨਿਸ਼ਾਨ ਸਾਹਿਬ ਜਿਹੜਾ ਉਹ ਹੈਗਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਔਰ ਪਹਿਲੇ ਫਲੋਰ ਤੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਉਹ ਰੱਖਿਆ ਹੋਇਆ ਜਦੋਂ ਵੀ ਸੰਗਰਾਂਦ ਦਾ ਦਿਹਾੜਾ ਆਉਂਦਾ ਤਾਂ ਇਹ ਕਮੇਟੀ ਜਿਹੜੀ ਹੈ ਉਹ ਨਿਸ਼ਾਨ ਸਾਹਿਬ ਦਾ ਚੂਲਾ ਜਿਹੜਾ ਆ ਉਹ ਬਦਲਦੀ ਹੈ ਤਾਂ ਸੇਵਾਦਾਰ ਜਿਹੜੇ ਇਸ ਕੰਮ ਦੇ ਵਾਸਤੇ ਲੱਗਦੇ ਨੇ ਤਾਂ ਇਸ ਵਾਰ ਵੀ ਇਹ ਜੀ ਕੋਇਆ ਕਿ ਸੇਵਾਦਾਰ ਚਾਰ ਜਿਹੜੇ ਹੈ ਉਹ ਨਿਸ਼ਾਨ ਸਾਹਿਬ ਦਾ ਚੂਲਾ ਬਦਲਦੇ ਨੇ ਪਰ ਇੰਨੀ ਦੇਰ ਨੂੰ ਅਨਬੈਲੈਂਸ ਹੋ ਕੇ ਨਿਸ਼ਾਨ ਸਾਹਿਬ ਜਿਹੜਾ ਆ ਉਹ ਬਿਜਲੀ ਦੀਆਂ ਤਾਰਾਂ ਦੇ ਨਾਲ ਟੱਚ ਕਰ ਜਾਂਦਾ ਜਿਸ ਤੋਂ ਬਾਅਦ ਨਿਸ਼ਾਨ ਸਾਹਿਬ ਦੇ ਵਿੱਚ ਕਰੰਟ ਆ ਗਿਆ ਤੇ ਜਿਹੜੇ 4 ਸੇਵਾਦਾਰ ਸੀ ਉਹਨਾਂ ਨੂੰ ਕਰੰਟ ਲੱਗਿਆ ਇੱਕ ਸੇਵਾਦਾਰ ਦੀ ਤਾਂ ਕਰੰਟ ਲੱਗਣ ਦੇ ਨਾਲ ਮੌਕੇ ਤੇ ਹੀ ਮੌਤ ਹੋ ਗਈ ਔਰ ਜਿਹੜੇ 3 ਸੇਵਾਦਾਰ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਇਹ ਸੀ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਗੁਰਦੁਆਰਾ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਪਾਸ਼ਾ ਯਾ ਅਠਵੀ ਦਾ ਗੁਰਦੁਆਰਾ ਸਹਿਬ ਬੈ ਸਿੰਘ ਸਬਾ ਧਰਮਪੁਰਾ ਲੁਧਿਆਣਾ ਦੇ ਵਿੱਚ ਜਿੱਥੇ ਅੱਜ ਤੜਕਸਾਰੀ ਵੱਡੀ ਘਟਨਾ ਵਾਪਰੀ ਹੈ ਸੰਗਰਾਂ ਦੇ ਦਿਹਾੜੇ ਤੇ ਕਟਾਂ ਵਾਪਰੀ ਇੱਕ ਸੇਵਾਦਾਰ ਦੀ ਗੁਰੂ ਘਰ ਦੇ ਵਿੱਚ ਹੀ ਮੌਤ ਹੋ ਗਈ ਸੇਵਾ ਕਰਦੇ ਸਮੇਂ ਨਿਸ਼ਾਨ ਸਾਹਿਬ ਦਾ ਚੂਲਾ ਬਦਲਦੇ ਸਮੇਂ ਉਹਨਾਂ ਨੂੰ ਕਰੰਟ ਲੱਗ ਜਾਂਦਾ ਜਦ ਕਿ ਤਿੰਨ ਸੇਵਾਦਾਰ ਜਿਹੜੇ ਨੇ ਉਹ ਜ਼ਖਮੀ ਦੱਸੀ ਜਾ ਰਹੇ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ